ਡੋਮਿਨੈਂਟ ਕੰਪੀਟਿੰਗ ਕੀਤੇ ਸੀ ਉਸ ਸਮੇਂ ਦੇ ਦਰਾਰ ਵਿੱਚ ਪ੍ਰਿੰਦਰ ਸਿੰਘ ਧਰਮਪਾਲ ਗਿਆਨੀ ਖਰਦੀ ਤੋਂ ਉਹ ਮੁਕਤ ਕੀਤਾ ਫਿਰ ਇਹਨੇ ਦੋਨੇ ਗਏ ਦਰਖਟਾਇਆ ਝੂਟ ਬੋਲਣ ਡਿਆ ਤੁਸੀਂ ਉਹ ਦਸਫਰ ਦੇ ਹੁਕਮਰਾਹ ਦੇ ਜਿਹੜਾ ਉਹਦੇ ਵਿੱਚ ਸੀ ਤੁਸੀਂ ਇਸ ਮਸਲੇ ਵਿੱਚ ਨਾ ਆਓ ਯਾਨੀ ਉਹਦੇ ਹਿੱਸਾ ਨਾ ਹੋਵੇ ਤੇ ਯਾਨੀ ਸਲਤਨਤ ਸਲਤਾਨਤ ਪਾਂਥ ਪਾਂਥ ਦੇ ਡੇਢ ਦਾ ਰਹੋਗੇ ਪਾਂਥ ਤੁਹਾਡੇ ਨਾਲ ਦੇਖ ਰਿਹਾ ਇਹ ਗਲਤੀ ਮੁੜ ਕੇ ਕਦੀ ਨਾ ਕਰਿਓ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਹਨਾਂ ਨੇ 2 ਦਸੰਬਰ ਨੂੰ ਖੜ ਕੇ 40 ਸਾਲ ਦੀਆਂ ਗਲਤੀਆਂ ਨੂੰ ਦੱਸ ਦਿੱਤੀਆਂ ਕਿਸੇ ਤਰ੍ਹਾਂ ਕਿਸੇ ਦੀ ਜੁਰਤ ਨਹੀਂ ਪਈ ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਦਲੀਏ ਜਿਹੜੇ ਇਹਨਾਂ ਨੂੰ ਛੂਦਰ ਕਹਿ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਭੰਡ ਰਹੇ ਆ ਉਹ ਬੇਵਕੂਫ ਵਾਲੀ ਗੱਲ ਆ ਉਹਨਾਂ ਚ ਕੋਈ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ ਜਿਹੜਾ ਇਹੋ ਜਿਹਾ ਅਕਾਲੀ ਦਲ ਆ ਜਿਹੜਾ ਅੱਜ ਵੀ ਸੌਦੇ ਸਾਧੀਆਂ ਫੋਟੋਆਂ ਕਰ ਲਿਆ ਆ ਕਿ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਵਧਰਾਮ ਕਰ ਰਿਹਾ ਇਹੋ ਜਿਹਾ ਅਕਾਲੀ ਦਰ ਨੂੰ ਅਸੀਂ ਖੁੱਲੇ ਦੌਰ ਤੇ ਕਰੇ ਕੰਮ ਕਰਨਾ ਚਾਹੁੰਦੇ ਆ 1978 ਜੋ ਲੈ ਕੇ ਸਾਡਾ ਇਹ ਨਿਸ਼ਾਨ ਕੀਤਾ ਅੱਜ ਸਾਨੂੰ ਅਕਾਲੀ ਦਰ ਦੀ ਕੋਈ ਲੋੜ ਨਹੀਂ ਹੈਗੀ ਮੈਂ ਤੁਹਾਨੂੰ ਆਦਾ ਵਿਅਕਤੀ ਜਿਹੜਾ ਚੇਨ ਤੋਂ ਭੱਜਿਆ ਸੀ ਉਹ ਦੂਜੇ ਦਿਨ ਸੁਦੀਪ ਸਿੰਘ ਵੀਰ ਫੜ ਕਹਿੰਦਾ ਦੇਖਿਆ ਸਾਡੀ ਅੰਕਲੀ ਵੀ ਅਸੀਂ ਕਿਦਾਂ ਫੜ ਲਿਆ ਪੰਜ ਲੋਕੀ ਵਿਆਧੀ ਵਾਲਾ ਇੱਕ ਵੀ ਨਾ ਫੜ ਨਹੀਂ ਹੋਇਆ ਯੂਕੇ ਦੀਆਂ ਜਵਾਬੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡਾ ਸਹਿਮਤੀ ਪ੍ਰਗਟ ਕਰ ਪਲਟਾਉਨੇ ਆ ਤੁਸੀਂ ਜਿਹੜਾ ਬੰਦਾ ਚੁੱਕਿਆ ਤੱਕੜੇ ਹੋ ਕੇ ਇਹ ਚ ਹੱਲਾ ਮਾਰੋ ਅਸੀਂ ਤੁਹਾਡਾ ਡੱਟ ਕੇ ਸਾਹ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰੀ ਪਿਆਰੀ ਸਾਧ ਸੰਗਤ ਜੀਓ ਅੱਜ ਜਿਵੇਂ ਅਸੀਂ ਅੰਮ੍ਰਿਤ ਸੰਚਾਰ ਜਥਾ ਯੂਕੇ ਤੇ ਯੂਰਪ ਵੱਲੋਂ ਸਮੂਚੀਆਂ ਸੰਗਤਾਂ ਦੇ ਸਹਿਯੋਗਤ ਨਾਲ ਜੋ ਬੇਨਤੀ ਕਰਨੀ ਆ ਕਿ ਉਹ ਪਿਛਲੇ ਦਿਨ 11 ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਏ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਸਬੰਧ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਆ ਕਿਉਂਕਿ ਜੋ 2 ਦਸੰਬਰ ਨੂੰ ਫੈਸਲਾ ਹੋਇਆ ਸੀ ਜੋ 5 ਮੈਂਬਰੀ 7 ਮੈਂਬਰੀ ਕਮੇਟੀ ਜੁਣੀ ਗਈ ਸੀ ਜਿਸ ਦੇ ਵਿੱਚ ਦੋ ਆਪਣੇ ਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬੰਦੂਗਰ ਜਿਹੜੇ ਸੀ ਉਹ ਜਿਹੜੇ ਜਾਈਂਦੇ ਗਏ ਸੀ ਇਹਨਾਂ ਪੰਜ ਉਹਨਾਂ ਨੇ ਜਿਹੜੀ ਇਹ ਸ਼ਰਮਣੀ ਅਕਾਲੀ ਦਲ ਦੀ ਚੋਣ ਕੀਤੀ ਆ ਉਹਦੇ ਸਬੰਧ ਵਿੱਚ ਬੇਨਤੀ ਕਰਨੀ ਆ ਇਹ ਸ਼ੁਰੂ ਵਿੱਚ ਇੱਕ ਮੈਂ ਬੇਨਤੀ ਕਰ ਦਵਾਂ ਕਿ ਜਿਵੇਂ ਕਿ ਰਜਿੰਦਰ ਸਿੰਘ ਧਾਮੀ ਨੇ ਕਿਹਾ ਮੈਂ 2 ਮਹੀਨੇ ਬੜਾ ਜ਼ੋਰ ਲਾਇਆ ਰਜਿੰਦਰ ਸਿੰਘ ਧਾਮੀ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਉਹ ਤੂੰ ਦੱਸ ਪਹਿਲਾਂ 2 ਮਹੀਨਾ ਚ ਕੰਪੀਟਿੰਗ ਕੀਤੀ ਸੀ ਉਹ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਸਾਨੂੰ ਇਹ ਮੁਕਤ ਕੀਤਾ ਸੇਵਾ ਮੁਕਤ ਕਰਕੇ ਬਾਅਦ ਚ ਰਜਾਇਨ ਕਰਕੇ ਫਿਰ ਇਹਨੇ ਦੋਨੇ ਜਹੇਦਾਰ ਘਟਾਈ ਇਹ ਝੂਠ ਬੋਲਣ ਡਿਆ ਇਹ ਮੈਂ ਸ਼ੁਰੂ ਵਿੱਚ ਬੇਨਤੀ ਕਰ ਦਵਾਂ ਜਿਹੜਾ ਹੈਗਾ ਗਿਆਨੀ ਰਕਵੀਰ ਸਿੰਘ ਤਾਂ ਗਿਆਨੀ ਸਰਤਾਰ ਸਿੰਘ ਜੀ ਨੂੰ ਤੁਹਾਨੂੰ ਵਿਸ਼ੇਸ਼ ਤੌਰ ਤੇ ਸਾਡੇ ਨੂੰ ਬੇਨਤੀ ਆ ਤੁਸੀਂ 2 ਦਸੰਬਰ ਦੇ ਹੁਕਮਨਾਮੇ ਦੇ ਵਿੱਚ ਜਿਹੜਾ ਜਾ ਰਹੇ ਉਹਦੇ ਵਿੱਚ ਸੀ ਤੁਸੀਂ ਇਸ ਮਸਲੇ ਵਿੱਚ ਨਾ ਆਇਓ ਕਿਉਂਕਿ ਤੁਹਾਨੂੰ ਨਲਾਇਕ ਕਹਿ ਕੇ ਅਯੋਗ ਕਹਿ ਕੇ ਬਾਹਰ ਕੱਢਿਆ ਸੀ ਤੁਸੀਂ ਫਿਰ ਉਹਨੂੰ ਸਰੂਪੇ ਦਿੰਦੇ ਫਿਰਦੇ ਆ ਇਹ ਅਸੀਂ ਸ਼ੁਰੂ ਵਿੱਚ ਹੀ ਬੇਨਤੀ ਕਰ ਦਿੱਤੀ ਆ ਗਿਆਨੀ ਰਕਵੀਰ ਸਿੰਘ ਨੂੰ ਤੇ ਯਾਨੀ ਸੁਲਤਾਨ ਸੁਲਤਾਨ ਸਿੰਘ ਨੂੰ ਪੰਥ ਪੰਥ ਦੇ ਦੇਹੜਦਾਰ ਹੋਵਗੇ ਪੰਥ ਤੇ ਤੁਹਾਡੇ ਨਾਲ ਦੇਖ ਰਿਆ ਇਹ ਗਲਤੀ ਮੁੜ ਕੇ ਕਦੀ ਮਨਾ ਕਰਿਓ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਆ ਤੇ ਨਾਲੇ ਬੀਬੀ ਸਤਵੰਦ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪਤਰੀ ਆ ਉਹਨੂੰ ਨਾਲ ਜੋ ਕੌਂਸਲ ਬਣਾਈ ਗਏ ਉਹਦੇ ਪ੍ਰਧਾਨ ਚੁਣੇ ਗਏ ਆ ਬਹੁਤ ਸ਼ਲਾਘਾਜੋ ਕਦਮ ਇਹ ਆ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਣੇ ਵੱਲੋਂ ਵਧਾਈ ਦਿੰਦੇ ਆ ਜਿਹੜੀ ਕਿ ਤੁਹਾਨੂੰ ਸੇਵਾ ਦਿੱਤੀ ਗਈ ਆ ਭਾਵੇਂ ਅਖੋਤੀ ਅਕਾਲੀ ਦਲ ਨੇ ਇਹਨਾਂ ਨੂੰ ਇਨਕਾਰ ਕੇ ਪਿੱਛੇ ਸੱਟਣ ਦੀ ਕੋਸ਼ਿਸ਼ ਕੀਤੀ ਸੀ ਦੇਖੋ ਇੱਕ ਐਗਜ਼ੈਂਪਲ ਜੀ ਗੱਲ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਨ੍ਹਾਂ ਨੇ 2 ਦਸੰਬਰ ਨੂੰ ਖੜ ਕੇ 40 ਸਾਲ ਦੀਆਂ ਗਲਤੀਆਂ ਨੂੰ ਦੱਸ ਦਿੱਤੀਆਂ ਕਿਸੇ ਤੋਂ ਹੋਰ ਕਿਸੇ ਚੰਨੀ ਯੁਰਤ ਨਹੀਂ ਪਈ ਨਾ ਕੋ ਦੱਸ ਸਕਦਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਜੋ ਭਾਦਰ ਕਾਲੀਤਾਲ ਨੇ ਜੋ ਕਿ ਇਹ ਗਲਤੀਆਂ ਕੀਤੀਆਂ ਸੀ ਅਕਾਲ ਤਖਤ ਦੀ ਬਸੀਜ ਤੋਂ ਖੜ ਕੇ ਮਨਾਈਆਂ ਔਰ ਉਹਦੇ ਬਜੋਤ ਉਹਨੂੰ ਸਦਾ ਸਜਾ ਦਿੱਤੀ ਕਿ ਉਹਨੂੰ ਕੱਢ ਦਿੱਤਾ ਗਿਆ ਪਰ ਮੈਂ ਜੋ ਪੰਜ ਮੈਮਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਚੁਣਿਆ ਉਹਨਾਂ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਯੋਗ ਸਮਝਦਿਆਂ ਹੋਇਆਂ ਇਹ ਸੇਵਾ ਤੇ ਦਿੱਤੀ ਹੈ ਬਹੁਤ ਵਧੀਆ ਯੋਗ ਇੱਕ ਕਦਮ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਦੀ ਦੀ ਪਰਸ ਕੱਲ੍ਹ ਕੱਲਸੋ ਹਮਦਰਦ ਜੋ ਕਿ ਅਜੀਤ ਟੀਵੀ ਦੇ ਐਡੀਟਰ ਨੇ ਇੰਟਰਵਿਊ ਲਈ ਆ ਉਹਨਾਂ ਵਿੱਚ ਜੋ ਨਹੀਂ ਮਸਲੇ ਪਾਰੇ ਗਏ ਆ ਉਹ ਬੜੇ ਸ਼ਲਾਘਾਯੋਗ ਆ ਅਸੀਂ ਉਹਨਾਂ ਮਸਲਿਆਂ ਦਾ ਸਤਿਕਾਰ ਕਰਦਾ ਕਰਦੇ ਆ ਉਹਨਾਂ ਨੇ ਜੋ 1947 ਤੋਂ ਲੈ ਕੇ ਮਸਲਾ ਉੱਭਰਿਆ ਸੀ ਜੋ ਸਾਡਾ ਧੱਕੇ ਹੋਏ ਆ ਸਾਰੇ ਦਰਹਾਈ ਹੋਏ ਸੀ ਇਹ ਤੇ ਬਰਕਰਾਰਾਂਗੇ ਨਾਲ ਉਹ ਨਹੀਂ ਇਹ ਵੀ ਕਲੀਅਰ ਕਰਕੇ ਦੱਸਦਾ ਵੀ ਅਸੀਂ ਸਾਡਾ ਕੋਈ ਵਿਸ਼ੇਸ਼ ਮੁੱਦਾ ਇਹ ਕੋ ਚੋਣਾ ਲੰਡਾ ਨਹੀਂ ਹੈਗਾ ਅਸੀਂ ਪੰਥਕ ਮੁੱਦਿਆਂ ਉੱਤੇ ਗੱਲ ਕਰਾਂਗੇ ਸਮੁੱਚੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਇਹ ਜੋ ਦੋ ਲੀਡਰ ਬਰੇ ਬੀਬੀ ਸਤਵੰਤ ਕੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਆਇਆ ਇਹਨਾਂ ਦਾ ਸੰਪੂਰਨ ਤੌਰ ਤੇ ਸਹਿਯੋਗ ਦਿੱਤਾ ਜਾਵੇ ਜੋ ਜਲਤਨਾ ਵਰਤਿਆ ਜਾ ਰਿਹਾ ਹੈ ਗੁਰੂ ਪਿਆਰਿਓ ਸਿੱਖੀ ਦੇ ਵਿੱਚ ਕੋਈ ਦਲਤ ਨਾ ਦੀ ਚੀਜ਼ ਨਹੀਂ ਹੈ ਹੈ ਬਾਹਮਣਾਂ ਨੇ ਜਾਂ ਉਹ ਹਿੰਦੂਆਂ ਨੇ ਇਹ ਦਲਤ ਬਣਾਏ ਹੋਏ ਆ ਗੁਰੂ ਘਰ ਦੇ ਵਿੱਚ ਕੋਈ ਦਲਤ ਨਹੀਂ ਹੈਗਾ ਮਹਾਰਾਜ ਕਹਿੰਦੇ ਨੀਚੇ ਅੰਦਰ ਨੀਚ ਜਾਤ ਨੀਚੀ ਹੁਆ ਤਨੇਚ ਨਾਨਕ ਤਨ ਕੇ ਸੰਗ ਸਾਥ ਵਡਿਆ ਕਿਉ ਕੀਉ ਰੀਸ ਜਿੱਥੇ ਨੀਚ ਸੰਵਾਲੀਏ ਤੇ ਇੱਥੇ ਨਦਰ ਤਰੀ ਵਕਸੀਸ ਦੇ ਦੇ ਵਿੱਚ ਕੋਈ ਦਲਤ ਨਹੀਂ ਹੈ ਸਭ ਗੁਰੂ ਸਾਹਿਬ ਅਖਾਤ ਖੱਤਰੀ ਬਾਹਮਣ ਸ਼ੂਦ ਵੈਸ਼ ਉਪਦੇਸ਼ ਜੋ ਵਰਨਾ ਕੋ ਸੰਜਾ ਇਸ ਕਰਕੇ ਸਭੇ ਸਾਂਝੀ ਵਾਲ ਸਦਾਏ ਨੇ ਕੋਈ ਨਾ ਦੱਸੇ ਬਾਹਰ ਜੋ ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲਦਲੀਏ ਜਿਹੜੇ ਉਹਨਾਂ ਨੂੰ ਸ਼ੂਦਰ ਕਹਿ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਭੰਡਰੇ ਆ ਉਹ ਬੇਵਕੂਫਾ ਵਾਲੀ ਗੱਲ ਆ ਉਹਨਾਂ ਚ ਕੋਈ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ ਜਿਹੜੀ ਸਖਵੀਰ ਬਾਲ ਦੀ ਸਪੀਚ ਚ ਪਹਿਲੀ ਵਾਰ ਦਿੱਤੀ ਉਹਨਾਂ ਕਿਹਾ ਵੀ ਇਹ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦਾ ਅਕਾਲੀ ਦਲ ਨੂੰ ਅਸੀਂ ਖਤਮ ਨਹੀਂ ਕੋਈ ਵੀ ਨਹੀਂ ਕਰਨਾ ਚਾਹੁੰਦਾ ਜਿਹੜਾ ਇਹੋ ਜਿਹਾ ਅਕਾਲੀ ਦਲ ਹੈ ਜਿਹੜਾ ਅੱਜ ਵੀ ਸੌਦੇ ਸਾਧੀਆਂ ਫੋਟੋਆਂ ਕਰ ਲਿਆ ਆ ਕੇ ਸਾਡੇ ਸਿੱਖਾ ਸਿੱਖਾਂ ਦੀ ਜਮਾਤ ਨੂੰ ਬਦਨਾਮ ਕਰ ਰਿਹਾ ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲੇ ਤੌਰ ਤੇ ਕਹਿੰਦੇ ਹਾਂ ਕਿ ਖਤਮ ਕਰਨਾ ਚਾਹੁੰਦੇ ਹਾਂ ਜਿਹੜੇ ਜਿਸ ਅਕਾਲੀ ਦਲ ਨੇ 40 ਸਾਲ ਵਿੱਚ 1978 ਤੋਂ ਲੈ ਕੇ ਸਾਡਾ ਇਹਨਾਂ ਨੁਕਸਾਨ ਕੀਤਾ ਅਜੇ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ ਯਵੇਂ ਕਿ ਕਿੰਨੇ ਕਤਲ ਹੋਏ ਕਿੰਨੀਆਂ ਵਿਵਦੀਆਂ ਹੋਈਆਂ ਇੱਕ ਮਿੰਟੂ ਨਾਮ ਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਭੱਜਿਆ ਸੀ ਉਹ ਦੂਜੇ ਦਿਨ ਸੁਖਦੀਪ ਸਿੰਘ ਵੀਰ ਫੜ ਲਿਆ ਕਹਿੰਦਾ ਦੇਖਿਆ ਸਾਡੀ ਇੰਟੈਲੀਜੈਂਸ ਕਿਦਾਂ ਫੜ ਲਿਆ ਪਰ ਮਨਥੋਕੀ ਵਿਵਦੀ ਵਾਲਾ ਇੱਕ ਵੀ ਨਾ ਉਹ ਫੜ ਨਹੀਂ ਹੋਇਆ ਇਸ ਕਰਕੇ ਅਸੀਂ ਯੂਕੇ ਦੀਆਂ ਜੋਰ ਦੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰ ਪਲਟਾਉਨੇ ਆ ਤੁਸੀਂ ਜਿਹੜਾ ਮੁੱਦਾ ਚੁੱਕਿਆ ਤਕੜੇ ਹੋ ਕੇ ਇਹ ਚ ਹੱਲਾ ਮਾਰ ਅਸੀਂ ਤੁਹਾਡਾ ਡਰ ਡ ਕੇ ਸਾਹ ਦੇਵਾਂਗੇ ਕਿਉਂਕਿ ਬੜੇ ਸਮੇਂ ਤੋਂ ਸਾਡੇ ਮੁੱਦੇ ਰੁੱਲਦੇ ਪਏ ਆ ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਇਸ ਇੰਟਰਵਿਊ ਵਿੱਚ ਕਿਹਾ ਜਿਹੜਾ ਕਿ ਪੰਜਾਬ ਦੇ ਮੁੱਦੇ ਸੀ ਪੰਜਾਬੀਆਂ ਦੇ ਮੁੱਦੇ ਸੀ ਉਹ ਕੋ ਸਿੱਖਾਂ ਦੇ ਮੁੱਦੇ ਤਾਂ ਹੈ ਨਹੀਂ ਸੀ ਪਾਣੀਆਂ ਤੇ ਮੁੱਦਾ ਸਿੱਖਾਂ ਦਾ ਥੋੜਾ ਚੰਡੀਗੜ੍ਹ ਸਿੱਖਾਂ ਦਾ ਇਕੱਲੇ ਸਿੱਖਾਂ ਦਾ ਮੁੱਦਾ ਥੋੜਾ ਜਾਂ ਹੋਰ ਜਿਹੜੇ ਬੰਧ ਅਧਿਕਾਰ ਆ ਜਾਂ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ ਪੰਜਾਬ ਦੇ ਨਾਲ ਉਹਨੋਂ ਤੋਂ ਮੁਨਕਰ ਹੋਇਆ ਲੜਾਈ ਉਹਨਾਂ ਦੀ ਆ ਐ ਐਡੀ ਇਹ ਛਾਤਰ ਦਿਮਾਗ ਆ ਜੋ ਕਿ ਇਹ ਹਿੰਦੂ ਦਿਮਾਗ ਇੰਨਾ ਚਾਤਰ ਦਿਮਾਗ ਸੀ ਜਿਹਨੇ ਉਸ ਮੱਧਿਆਂ ਨੂੰ ਸਿੱਖਾਂ ਦੇ ਮੁੱਦੇ ਬਣਾ ਕੇ ਨੂੰ ਅਤਵਾਦੀ ਵੱਖਵਾਦੀ ਕਹਿ ਕੇ ਸਾਡੀ ਸਿੱਖੀ ਦਾ ਕਹਾਣ ਕੀਤਾ ਪਰ ਅੱਜ ਜਿਹੜੇ ਮਸਲੇ ਸਾਡੇ ਇਉਂ ਦੇ ਤਿਉਹ ਖੜੇ ਆ ਅਸੀਂ ਸਾਨੂੰ ਭੁੱਲਿਆ ਨਹੀਂ 25000 ਦਾ ਲਾਪਤਾ ਲੱਖਾਂ ਤੇ ਕਰੀਬ ਜਿਹੜਾ ਸਿੰਘ ਸਾਡੇ ਸ਼ਹੀਦ ਹੋਏ ਆ ਘਰੋਂ ਚਲੇ ਆ ਇੱਕ ਤਾਂ 47 ਚੋਂ ਜਿਹੜਾ ਜਿਹੜਾ ਜਾੜਾ ਇਹਨਾਂ ਨੇ ਸਾਡਾ ਕੀਤਾ 84 ਤੋਂ ਬਾਅਦ ਉਹ ਸਾਨੂੰ ਭੁੱਲਣ ਯੋਗ ਨਹੀਂ ਪਰ ਸਾਡੇ ਮੁੱਦੇ ਤਿਉਹ ਦੇ ਤਿਉਹ ਖੜੇ ਆ ਅਸੀਂ ਪੂਰ ਜਲ ਪੂਰੀ ਅਪੀਲ ਕਰਦੇ ਹਾਂ ਬੇ ਸਮਝੀਆਂ ਸਕਤਾਂ ਨੂੰ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਨਵੇਂ ਤਾਂ ਮੋਰੇ ਆਏ ਨਹੀਂ ਵੀ ਜਿਹੜੇ ਵੀ ਇਹ ਵੋਟਾਂ ਲੈ ਕੇ ਚੀਫ ਮਨਿਸਟਰ ਬਣਾਉਣਾ ਚਾਹੁੰਦੇ ਆ 1 ਕਿਕਤੂਬਰ 2019 ਨੂੰ ਜਿਹੜੀਆਂ ਗੱਲਾਂ ਇਹ ਇੰਟਰਵਿਊ 'ਚ ਕਹੀਆਂ ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਸਾਡੇ ਸਾਹਮਣੇ ਉਦੋਂ 7 ਸਾਲ ਪਹਿਲਾਂ ਕਹੀਆਂ ਸੀ ਵੀ ਆਪਾਂ ਇਕੱਠੇ ਹੋ ਕੇ ਆਹ ਕੰਮ ਕਰੀਏ ਉਹਨਾਂ ਨੇ ਕੀਤਾ ਵੀ ਔਰ ਇੱਕ ਵਾਰੀ ਪੂਰੇ ਪੰਥ ਦੀ ਇਕੱਠੀਆਂ ਦੀ ਹੋ ਕੇ ਮੀਟਿੰਗ ਵੀ ਕਰਾਈ ਉੱਥੇ ਉੱਥੇ ਜਦੋਂ ਬੰਦੀ ਸਿੰਘਾਂ ਦਾ ਮਸਲਾ ਛੇੜਿਆ ਗਿਆ ਸੀ ਇਸ ਕਰਕੇ ਅੱਜ ਸਾਨੂੰ ਲੋੜ ਆ ਇਹ ਸਮਾਂ ਖਿਜਾਉਣਾ ਨਹੀਂ ਸਾਨੂੰ ਚਾਹੀਦਾ ਵਿਸ਼ੇਕ ਤੌਰ ਤੇ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਆਇਆ ਇਹਨੂੰ ਸਰਜੀਤ ਕਰੀਏ ਇਹਦੀ ਇਹਦੀ ਸਪੋਰਟ ਕਰੀਏ ਇਹ ਨਾ ਹੋਵੇ ਜਿੱਦਾਂ ਪਹਿਲਾਂ ਗੀ ਗਿਆਨੀ ਹਰਪ੍ਰੀਤ ਹੁਣ ਕਹੇਤਾ ਜੀ ਤੁਸੀਂ ਅਕਾਲੀ ਫੁੱਲਾ ਸਿੰਘ ਬਣ ਜਾਓ ਵੱਡੇ ਵੱਡੇ ਵੋਟਾਂ ਦੇਤੀਆਂ ਜਦੋਂ ਉਤਾਰਨ ਲੱਗੇ ਉਹਨੂੰ ਜਲੀਲ ਕਰਕੇ ਰੱਖ ਦਿੱਤਾ ਪਰ ਅੱਜ ਸਾਨੂੰ ਲੋੜਿਆ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਇਹਨਾਂ ਦੀ ਡਟ ਕੇ ਸਾਨੂੰ ਸਪੋਰਟ ਕਰਨੀ ਚਾਹੀਦੀ ਆ ਅਸੀਂ ਪੂਰੀ ਸਹਿਮਤੀ ਪਰ ਪੜਕਟਾਉਣੇ ਆ ਜਿੱਦਾਂ ਦੀ ਵੀ ਸੇਵਾ ਹੋਵੇ ਅਸੀਂ ਤੁਹਾਡੇ ਨਾਲ ਖੜਾਂਗੇ ਪਰ ਜੋ ਇਹ ਅਕਾਲੀ ਦਲ ਆ ਪਹਿਲਾ ਅਕਾਲੀ ਦਲ ਜੋ ਰਜਿੰਦਰ ਸਿੰਘ ਧਾਮੀ ਜਾਂ ਕਿ ਵੀਰ ਸਿੰਘ ਜਾਂ ਬਾਦਲ ਦਲੀਆ ਜੋ ਕਰ ਰਹੇ ਆ ਇਹ ਬਹੁਤ ਗਲਤ ਹੋ ਰਿਹਾ ਅਸੀਂ ਇਹਦਾ ਵਿਰੋਧ ਕਰਦੇ ਆ ਔਰ ਜਿਹੜਾ ਨਵਾਂ ਅਕਾਲੀ ਦਲ ਚੁਣਿਆ ਅਸੀਂ ਇਹਨੂੰ ਜਿਉਂਆ ਕਹਿੰਦੇ ਆ ਅਸੀਂ ਅਰਦਾਸ ਕਰਦੇ ਆ ਮਹਾਰਾਜ ਇਹਨਾਂ ਤੋਂ ਪੰਜਾਬ ਦੀ ਪੰਥ ਦੀ ਖਾਲਸਾ ਪੰਥ ਦੀ ਸੇਵਾ ਲਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ